ਫਿਰੋਜ਼ਪੁਰ ਚ ਚੋਰ ਨੇ ਕਾਂਗਰਸੀ ਆਗੂ ਦੇ ਘਰਤਾ ਵਾ ਬੋਲਿਆ ਦੱਸਿਆ ਕਿ ਬੁਟੀਕ ਤੋਂ ਹਜ਼ਾਰਾਂ ਰੁਪਏ ਦੀ ਨਕੀਲਾ ਕੀ ਫਰਾਰ ਹੋ ਜਾਂਦਾ ਹੈ ਪੂਰੀ ਘਟਨਾ ਸੁਸਤੀਕੈਂਮ ਵਿੱਚ ਕੈਪ ਹੋਈ ਹੈ ਫਿਰੋਜ਼ਪੁਰ ਦੇ ਅੰਦਰ ਇਸ ਹੋਇਆ ਦਾ سلسلہ ਫਿਲਹਾਲ ਲਗਾਤਾਰ ਚੱਲਿਆ ਹੈ ਅਗਰਾਰ ਚੋਰੀ ਕਾਂਗਰਸੀ ਆਗੂ ਦਾ ਨਿਸ਼ਾਨਾ ਬਣਿਆ ਜਥੋ ਚੋੜ ਕਰਕੇ ਬੁਟੀਕ ਵਿੱਚੋਂ ਹਜ਼ਾਰਾਂ ਰੁਪਏ ਲੈ ਕੇ ਫਰਾਰ ਹੋ ਜਾਂਦੇ ਨੇ ਅਸਲੀ ਪੂਰੀ ਕੜਨਾ ਸਿੱਤੀ ਵਿਕੈਮਰੇ ਚ ਕੈਮਰ ਚੈੱਕ ਹੋ ਚੁਕੀ ਹੈ। ਗਾਂਤਾਪੰਦਿਆ ਕਾਂਗਰਸ ਦੀ ਅਗਰਗੁਰਦੀਪ ਨੇ ਲੰਡਸਿਆ ਕਿ ਦੇਰ ਰਾਤ 16 ਅੰਦਰ ਤੱਕ ਲੋਏ ਸਵੇਰੇ ਜਦੋਂ ਉਹਨਾਂ ਨੇ ਦੇਖਿਆ ਤੇ ਬੁੱਤੀ ਦਾ ਸਮਾਨ ਇੱਧਰ ਉੱਤਰ ਖਿੰਡ ਰਿਹਾ ਪਿਆ ਸੀ। ਜਦ ਉਹਨਾਂ ਸਸਤੀ ਨੂੰ ਚੈਕ ਕੀਤਾ ਤਾਂ ਪਤਾ ਲਗਾ 40000 ਰੁਪਏ ਲੈ ਕੇ ਚੋਰ ਫਰਾਰ ਹੋ ਗਏ ਨੇ। ਉਹਨਾਂ ਮੰਗ ਕੀਤੀ ਹੈ ਕਿ ਸੂਬਾ ਜਲਦ ਤੋਂ ਜਲਦ ਸਿਰਫਾਤ ਕੀਤਾ ਜਾਵੇ। ਮੰਗਨਾ ਮੁਕਿਆ ਤੇ ਮੇਰਾ ਨਾਮ ਰਜਨਦਰ ਢਿੱਲੋਂ ਐਕੀਜੀਲ ਕੋਪੀ ਟਿਕਟ ਨਾ ਜੀ ਗੱਲਬਾਤ ਹੁਣ ਅਸੀਂ ਦਾ ਸੈਟਰਡੇ ਨੂੰ ਬੰਦ ਕਰਕੇ ਬਤੀਰ ਚਲੇ ਗਏ ਉੱਪਰ 9:30 ਵਜੇ ਉਸ ਤੋਂ ਬਾਅਦ ਮੈਂ ਤਾਂ 12 ਵਜੇ ਨੀਚੇ ਆਈ ਆ 12 ਵਜੇ ਵੀ ਉਹ ਵੀ ਮਸ਼ੀਨਾਂ ਦੇਣ ਜਾਣੇ ਸਿੱਠੀ ਤਾਂ ਮੈਂ ਤਾਂ ਸ਼ਾਇਦ ਸੰਡੇ ਸੀਗਾ 9:00 ਦੇ નીચે ਕਿਹੜਾ ਕੋਈ ਡੀਲਰ ਵਗੈਰਾ ਤਾਂ ਆਇਆ ਨਹੀਂ ਸੀ ਤੇ ਮੈਂ ਆ ਕੇ ਦੇਖਿਆ ਮੈਂ ਕਿ ਮੈਂ ਤਾਂ ਗੱਲਾਂ ਕੋਲਿਆਂ ਨਹੀਂ ਲੌਕ ਸੀਗਾ ਤੇ ਵੀ ਉਹ ਕਿੱਡੀ ਖੁੱਲ੍ਹਾ ਕਿੱਦਾਂ ਪਿਆ ਤੇ ਮੈਂ ਦੂਸਰੇ ਕਮਰੇ 'ਚ ਗਈ ਤੇ ਥਰਮ ਉੱਥੇ ਇੱਕ ਤਾਂ ਮੰਦਰ ਵਾਲਾ ਗੱਲਾਂ ਖੋਲ ਤੇ ਉਸ ਤੇ ਚਾ 4:30-500 ਰੁਪਇਆ ਪਿਆ ਸੀਗਾ ਤੇ ਉਹ ਦਰੋਂ ਗੱਲ ਕੀਤੀ ਤੇ ਫਿਰ ਮੈਂ ਜੇ ਫਿਰ ਦੁਬਾਰਾ ਆਈ ਤੇ ਮੈਂ ਕੋਈ ਇਹ ਸਾਰਾ ਸਮਾਨ ਵਿੱਚੋਂ ਕੱਢ ਕੇ ਉੱਥੇ ਤੱਕ ਛੱਡ ਲਿਆ ਪਿਆ ਸੀ ਸਾਰਾ ਜਿਹਨੇ ਪਰਸਪ ਉਸਾਲੀ ਜਿਹਨੇ ਪਰਸ ਚੱਕ ਕੇ ਵੇਖਿਆ ਤੇ ਮੈਂ ਪੈਸੇ ਮੇਰੇ ਬਿਨੈ ਵੇ ਸੀਗੇ ਕਿਉਂਕਿ ਲੱਗ ਲੱਗ ਪੈਸੇ ਜਿਵੇਂ ਕਸਟਮਰ ਦੇਖ ਜਾਣ ਸੀ ਉਹ ਹੀ ਰੱਖੇ ਹੋਏ ਜਾਂ ਸੈਟਰਡੇ ਹੈਗਾ ਤੇ ਮੰਡੇ ਨੂੰ ਸਾਰਿਆਂ ਸਾਹਿਬ ਜੀ ਕਰਨਾ ਕੁਝ ਪੇਮੈਂਟਾਂ ਕਰਤੀਆਂ ਬਾਕੀ ਕੋਈ ਜਿਵੇਂ ਕੱਪੜੇ ਕਿਪੜੇ ਵਾਲਾ ਦੇ ਰੇ ਵਾਲੇ ਰਹਿੰਦੇ ਸਟਲ ਮੰਡੇ ਨੂੰ ਦੇ ਦਾਂਗੇ ਉਹ ਤਾਂ ਹੁਣੇ ਪਤਾ ਹੀ ਨਹੀਂ ਸੀਗਾ ਪਰ ਮੈਂ ਲੋਸਾ ਨੂੰ ਪਰਵਾਜ਼ ਮਾਰੀ ਮੈਂ ਕਿਹਾ ਅੱਜ ਕੇ ਆਇਓ ਨੀਚੇ ਤੇਨੇ ਕੀ ਹੋ ਗਿਆ ਮੈਂ ਕਿਹਾ ਤੁਸੀਂ ਆਓ ਤਾਂ ਸਹੀ ਮੈਂ ਇਹਨਾਂ ਨੂੰ ਬੋਲਣ ਲੱਗੀ ਤੁਸੀਂ 1:30 ਕੁ ਮੈਂ ਛੱਡਾ ਫਿਰ 1:30 ਬਾਅਦ ਸੀ ਫਿਰ ਮੈਂ ਇੱਧਰ ਗਈ ਮੈਂ ਕਿਹਾ ਮੈਂ ਸਕੂਲ ਦੇ ਅੰਦਰ ਲਗਾਈ ਆ ਤੇ ਉਹਦੀ ਚਾਬੀ ਉਹਨੂੰ ਚਾਬੀ ਲੱਗੀ ਹੋਈ ਸੀ ਡਿੱਗੀ ਵਿੱਚ ਚਾਬੀ ਕਿਵੇਂ ਲੱਗੀ ਜੇ ਡਿੱਗੀ ਦੇ ਵਿੱਚ ਸਮਾਨ ਸੀਗਾ ਉਹ ਵੀ ਸਾਰਾ ਬਾਹਰ ਕੱਢ ਕੇ ਛਿੱਟਿਆ ਪਿਆ ਵਿੱਚ ਉਹਦੇ ਕਿ ਜਿਹੜਾ 200 ਰੁਪਿਆ ਸੀਗਾ ਉਹ ਵੀ ਕੱਢ ਕੇ ਲੈ ਗਈ ਫਿਰ ਸਾਰਾ ਦੇਖਿਆ ਵੀ ਸਾਰੇ ਅਸੀਂ ਗਲੀ ਵਾਲੇ ਤੇ ਅਵਰੇ ਕੁਮਰੇ ਚਾਹਤੀ ਤੇ ਕੋਈ ਆਇਆ ਹੀ ਨਹੀਂ ਇਹ ਤਾਂ ਜਦੋਂ ਸਾਨੂੰ 5:00 ਵਜ ਉੱਪਰ ਇਹਨਾਂ ਨੇ ਤੇ ਜਗਸ ਨਾਲ ਲੜਦੇ ਨੂੰ ਵੀ ਤੁਸੀਂ ਦੇਖ ਕੇ ਆਓ ਕਿ ਆਥੇ ਵੀ ਗੇਟ ਖੁੱਲੋ ਉੱਪਰਲਾ ਜਿਹੜਾ ਗੇਟ ਖੁੱਲਿਆ ਮੈਂ ਇਹਨਾਂ ਨੂੰ ਕਹਿੰਦਾ ਮੇਰਾ ਕਪੜਸ ਸੀਗਾ ਉਹਦੇ ਵਿੱਚ ਮੇਰੇ ਸਾਰੇ ਆਈਡੈਂਟੀਕੈਡ ਵਗੈਰਾ ਪਾਏ ਸੀਗੇ ਮੈਂ ਉਹ ਪਰਸ ਮੇਰੇ ਨਾਲ ਲੈ ਗਿਆ ਉਹ ਫਿਰ ਜਦੋਂ ਮੈਂ ਇਹਨਾਂ ਨੇ ਆਵਾਜ਼ ਮਾਰੀ ਮੈਂ ਕਹਿੰਦੇ ਲੈ ਉੱਪਰ ਉੱਪਰ ਸਿੱਟਿਆ ਬੈਠੀ ਹੋ ਰਹੀਆਂ ਤੇ ਉਹ ਉੱਥੇ ਚੁਟਿਆ ਫਿਰ ਸਾਨੂੰ ਇਸ ਜਾ ਕੇ ਪਿੱਛੇ ਵੇਖਿਆ ਜਿਹੜੀ ਪੌੜੀ ਲੱਗੀ ਹੋਈ ਸੀਗੀ ਵੀ ਉਧਰ ਦੀ ਹੋ ਆਇਆ ਅੰਦਾਜ਼ਾ ਕਿੰਨਾ ਨੁਕਸਾਨ ਹੋਇਆ ਕਿੰਨੇ ਪੈਸੇ ਲੱਗ ਗਏ ਅੰਦਾਜ਼ਾ 40-45 ਹਜ਼ਾਰ ਦਾ ਨੁਕਸਾਨ ਆ ਮੇਰਾ ਹਾਂਜੀ ਮੈਂ ਕੀ ਕਰਦੇ ਮੰਗਈ ਕਰਦੇ ਆ ਵੀ ਉਹ ਫੜੇ ਜਾਣਾ ਵੀ ਹੁਣ ਇਧਰ ਆਪਦੇ ਘਰੇ ਰਹਿ ਕੇ ਵੀ ਸੇਫਟੀ ਨਹੀਂ ਐ ਤੇ ਫਿਰ ਬਾਹਰ ਤਾਂ ਹੈ ਹੀ ਨਹੀਂ ਦੀ ਤੇ ਘਰ ਦੇ ਵਿੱਚ ਵੀ ਅਜਾ ਹੁਣ ਅਸੀਂ ਤਾਂ ਕਦੇ ਲੋਕ ਲਗਾਏ ਨ ਕੋੜੀਆਂ ਵਾਲੇ ਛੱਡ ਦਿੰਦੇ ਸੀ ਅਸੀਂ ਬਈ ਸਾਡਾ ਕੋਈ ਨੁਕਸਾਨ ਕਰ ਸਕਦੇ ਸੀ ਜਾਨੀ ਨੁਕਸਾਨ ਵੀ ਕਰ ਸਕਦੇ ਸੀ ਵੀ ਸੁੱਤਾ ਬੰਦਾ ਤੁਹਾਨੂੰ ਪਤਾ ਹੀ ਵੀ ਕਿਹੜਾ ਕੁਝ ਹੁੰਦਾ ਜਿਵੇਂ ਹੁਣ ਇੰਨੀ ਆਇਆ ਆਪ ਵੀ 20-10 ਐਸੀ ਕੋਈ ਲੋਕਾਂ ਦੇ ਖੜੇ ਹੁੰਦੇ ਵੀਡੀਓ ਵੇਖ ਕੇ ਵੀ ਜਿਵੇਂ ਨੇ ਉਹ ਆਇਆ ਕਿਵੇਂ ਆ ਕੇ ਮੂੰਹ ਬਣਾ ਕੇ ਕੈਮਰੇ ਦੇਖੇ ਫਿਰ ਉਹਨੇ ਤੇ ਦੁਪੱਟਾ ਲਿਆ ਸਾਰਾ ਕੁਝ ਬਤਾਈ ਜਿਹੜਾ 3 ਚੱਕ ਕੇ ਬੰਤਾ ਰਹੀ ਸੀ ਚੇਅਰ ਤੇ ਪਿਆ ਸੀਗਾ ਕੋਈ ਦੁਪੱਟਾ ਚੁੱਕ ਦਿਆ ਨੇ ਲਿਆ ਹਾਂ ਜੀ ਨਾਮ ਕੀ ਹੈ ਬੰਗੋ ਗੁਰਪ੍ਰੀਤ ਸਿੰਘ ਢਿੱਲੋਂ ਅੰਮ੍ਰਿਤ ਸਿੰਘ ਕੀ ਗੱਲ ਬਬੀ ਕੀ ਤੋੜ ਆਪਣੇ ਵੀ ਤਰੀਕ ਨੂੰ ਕੋਈ ਕ੍ਰੀਪ 3:30 ਵਜੇ ਦੇ ਕਰੀਬ ਤੜਕੇ ਆਪਣੇ ਇੱਥੇ ਬੁਟੀਕ 'ਚ ਆਇਆ ਬੰਦਾ ਉੱਪਰ ਦੀ ਆਕੇ ਇੱਥੇ ਕੋਈ ਪੈਸੇ ਪਏ ਸੀ 40000 1 11 1200 1 ਉਹ ਲੈ ਗਿਆ ਪੈਸੇ ਲੈ ਗਿਆ ਔਰ ਇੱਥੇ ਸਾਰੇ ਖਲਾਰਾ ਖੂਰਾ ਪਾ ਕੇ ਹਰਾਨੀ ਜਾਣ ਕੇ ਇਹ ਗੱਲ ਹੈ ਕਿ ਤਿੰਨ ਮੰਜ਼ਿਲਾ ਮਕਾਨ ਹੈ ਕਿ ਉਹ ਉੱਪਰ ਦੀ ਆਇਆ ਔਰ ਸਾਨੂੰ ਤਾਂ ਦਿਨੇ 12 ਵਜੇ ਐਤਵਾਰ ਕਰਕੇ ਧਿਆਨ ਉਹ ਨਹੀਂ ਸੀ ਤਾਂ 12 ਵਜੇ ਦਿਨੇ ਆਕੇ ਵੇਖਿਆ ਤਾਂ ਪਤਾ ਲੱਗਾ ਕਿ ਇੰਨੀ ਉਹਦੀ ਪਾਈਆਂ ਫੋਟੋਸ ਵੀ ਆ ਗਈਆਂ ਸੀ ਸੀਸੀਟੀਵੀ ਦੇ ਵਿੱਚ ਲੱਗਿਆ ਕੈਮਰਾ ਔਰ ਬੜੇ ਹੌਸਲੇ ਨਾਲ ਉਹ 20 22 ਮਿੰਟ ਇੱਥੇ ਰਿਹਾ ਦੋਨੇ ਪਾਸੇ ਇਧਰ ਵੀ ਗਿਆ ਇਧਰ ਵੀ ਦੁਆਰ ਥਾਵਾਂ ਦੇ ਉਤੋਂ ਪੈਸੇ ਲੈ ਕੇ ਉਵੇਂ ਹੀ ਵਾਪਸ ਗਿਆ ਉੱਪਰ ਤੇ ਜਿਹੜਾ ਖਾਲੀ ਪਰਸਾ ਉੱਤੇ ਸਿੱਟ ਗਿਆ ਉੱਪਰ ਦੀ ਛੱਤ ਤੇ ਔਰ ਉੱਥੋਂ ਚੱਕਿਆ ਮੈਂ ਤੇ ਉਸ ਤੋਂ ਬਾਅਦ ਚ ਮੈਂ ਪੁਲਿਸ ਵਾਲਿਆਂ ਨੂੰ ਦੱਸਿਆ ਸਿਟੀ ਥਾਣੇ 'ਚ ਉਸ ਤੋਂ ਬਾਅਦ ਉਹ ਲਿਖ ਕੇ ਲੈ ਗਏ ਆ ਬਿਆਨ ਲੈ ਲੇ ਮੇਰੇ ਪਰਚਾ ਦਰਜ ਪਤਾ ਨਹੀਂ ਕਰਤਾ ਕਿ ਕਰ ਮੈਂ ਹੁਣ ਇਹ ਪੁੱਛਿਆ ਨਹੀਂ ਅਜੇ ਤੱਕ ਆ ਕੁਝ ਹੋਇਆ ਜੀ ਤੁਸੀਂ ਵੇਖ ਲਓ ਜੀ ਕਿਲੇ ਵੱਲ ਨੂੰ ਘਰ ਹੈ ਮਤਲਬ ਵੀ ਤਿੰਨ ਮੰਜ਼ਿਲਾ ਮਕਾਨ ਹੈ ਬੰਦਾ ਸੋਚ ਹੀ ਨਹੀਂ ਸਕਦਾ ਵੀ ਇਹਦੇ ਅੰਦਰ ਬੰਦਾ ਆਊਗਾ ਕਿਵੇਂ ਤੇ ਇੰਨੀ ਦਿਲਵਦੀ ਕਿ ਘਰ ਦੇ ਅੰਦਰ ਵੀ ਆਉਣਾ ਥੱਲੇ ਆਉਣਾ ਤੇ ਫਿਰ ਵਾਪਸ ਜਾਣਾ ਬੰਦਾ ਹਾਲਾਤ ਤਾਂ ਇਹੋ ਜਿਹੇ ਹੋਏ ਪਏ ਵੀ ਹੁਣ ਇਹ ਨਹੀਂ ਸਮਝ ਆਉਂਦੀ ਵੀ ਬੰਦਾ ਜਾਵੇ ਕਿੱਥੇ ਰਹਿਣਾ ਵੀ ਇੱਥੇ ਪੈਣਾ ਪਰ ਮੈਂ ਇੱਕ ਜ਼म्मेवार ਬੰਦਾ ਹਾਂ ਮੈਂ ਤਾਂ ਇਹ ਬੇਨਤੀ ਕਰੂੰਗਾ ਡਿਪਾਰਟਮੈਂਟ ਨੂੰ ਕਿ ਇਸ ਪਾਸੇ ਕੋਈ ਖਾਸ ਧਿਆਨ ਦਿੱਤਾ ਜਾਵੇ ਇਹ ਚੀਜ਼ਾਂ ਡੇ ਬਾਏ ਡੇ ਵਧਦੀ ਜਾਂਦੀਆਂ ਕੱਲ ਹੀ ਮੈਨੂੰ ਪਤਾ ਲੱਗਾ ਕਿ ਇੱਧਰ ਵੀ ਕੈਂਟ ਦੇ ਵਿੱਚ ਵੀ ਕਿਸੇ ਤਰ੍ਹਾਂ ਦੁਕਾਨ ਲੁੱਟੀ ਐ ਔਰ ਥਾਂ-ਥਾਂ ਤੇ ਰੋਜ਼ ਵੇਖ ਲਓ ਤੁਸੀਂ ਕੀ ਹੋਈ ਜਾਂਦਾ ਕਿਤੇ ਮੋਬਾਈਲ ਕੋਲਿਆ ਕਿਤੇ ਕੁਛ ਸਾਡੇ ਨਾਲ ਆਪਦਾ ਸਿੱਧਾ ਹੀ ਆ ਕੇ ਜਦ ਕਿ ਅਸੀਂ ਸਾਰੇ ਪਾਸੇ ਪੂਰਾ ਜੰਮਰੇ-ਜੰਮਰੇ ਲਾ ਕੇ ਫੇਰ ਜਾਈਦਾ ਥੱਲੇ ਦੀ ਕੋਈ ਖਪਾਸਾ ਨਹੀਂ ਸੀ ਨਾ ਜਾ ਸਕਦਾ ਸੀ ਨਾ ਆ ਸਕਦਾ ਸੀ ਥੱਲੇ ਉਹ ਕੈਮਰੇ ਦੇ ਵਿੱਚ ਆ ਗਿਆ ਹੁਣ ਲੱਗੇ ਹੋਏ ਐਪਾਰਟਮੈਂਟ ਮੇਰਾ ਕੱਲ ਜਲਦੀ ਹੋਏ ਤੱਕ ਕੰਕਸ਼ਨ ਹੋਈ ਜੀ ਇਹ ਆ ਹੁਣ ਤੱਕ ਹਾਂਜੀ ਸ਼ੱਕ ਇਹ ਹੈ ਜੀ ਇੱਕ ਤਾਂ ਆ ਪਿੱਛੇ ਦੁਕਾਨ ਬੰਦੀ ਰਹੀ ਹੈ ਉਹਨਾਂ ਬੰਦਿਆਂ ਨੂੰ ਉਹਨਾਂ ਚ ਕੋਈ ਬੰਦਾ ਹੋ ਸਕਦਾ ਮੈਨੂੰ ਕਨਫਰਮ ਨਹੀਂ ਪਰ ਹੋ ਸਕਦਾ ਉਹਨਾਂ ਚ ਕੋਈ ਹੋਵੇ ਜਾਂ ਕੋਈ ਹੋਰ ਜਿਹੜੇ ਬੰਦੇ ਨੂੰ ਇੰਨਾ ਪਤਾ ਹੈ ਕਿ ਇੱਥੇ ਆਉਣਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਹਰ ਬੰਦਾ ਤਾਂ ਆ ਹੀ ਨਹੀਂ ਸਕਦਾ ਜੀ ਕੋਈ ਆਮ ਬੰਦੇ ਨੂੰ ਕਿਸੇ ਦੇ ਘਰ ਦੇ ਵਿੱਚ ਦੀ ਤਿੰਨ ਮੰਜ਼ਲਾਂ ਤੋਂ ਆਉਣਾ ਬੜੀ ਵੱਡੀ ਗੱਲ ਹੈ ਇਹ ਆ ਗੱਲ ਹਾਂਜੀ ਇਹ ਗੱਲ ਕਰਦੇ ਸਰ ਸਚਨ ਤੋਂ ਮੰਗ ਮੈਂ ਇਹ ਕਰਦਾ ਵੀ ਇੱਕ ਤਾਂ ਬੰਦੇ ਦਾ ਜਰੂਰ ਪਤਾ ਲਵਾਉ। ਉਹਦੇ ਮੋਬਾਈਲ ਰਾਹੀਂ ਜੇ ਜੋ ਵੀ ਇਹਨਾਂ ਦਾ ਤਰੀਕਾ ਹੈਗਾ ਇਹ ਵੇਖਣ। ਇੱਕ ਬੰਦੇ ਦਾ ਪਤਾ ਲਵਾਉਣਾ ਜੇ ਜੇ ਇਸ ਤਰ੍ਹਾਂ ਦੀਆਂ ਚੋਰੀਆਂ ਹੁੰਦੀਆਂ ਰਹੀਆਂ ਕਿਸੇ ਨੇ ਹੌਸਲਾ ਹੀ ਨਹੀਂ ਕਰਨਾਗਾ। ਅੱਗੇ ਵਧਣ ਦਾ ਕਿਉਂਕਿ ਕਈ ਵਾਰੀ ਘਰ ਦੇ ਵਿੱਚ ਇਕੱਲੇ ਵੀ ਹੁੰਦੇ ਮੇਰੀ ਵਾਈਫ ਇਕੱਲੀ ਹੋਵੇ ਇਸ ਤਰ੍ਹਾਂ ਬੰਦੇ ਦਾ ਹੀ ਨੁਕਸਾਨ ਕਰ ਸਕਦੇ ਆ। ਹੁਣ ਇੰਤੋਂ ਜ਼ਿਆਦਾ ਸੇਫਟੀ ਵੀ ਤੁਸੀਂ ਕੀ ਕਰ ਲਓਗੇ ਜੀ? ਇੰਨਾ ਉੱਪਰ ਉੱਚਾ 35 40 ਫੁੱਟ ਤੋਂ ਆਉਣਾ ਇਹ ਬੜੀ ਵੱਡੀ ਗੱਲ ਹੈ। ਬੜੀ ਦਿਲਵਦੀ ਹੈ, ਇੰਨੇ ਦਿਲਵਦੀ ਨਾਲ ਅੰਦਰ ਆਇਆ।